ਮੰਤਰੀ ਤੇ ਜਿਹੜੇ shrimoni akali dal ਦੇ ਬਾਗੀ ਧੜੇ ਨਾਲ ਸੰਬੰਧਿਤ ਸੀ sikander singh maluka, ਉਹ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਜਾਂਦੇ ਆ, ਉੱਥੇ ਨਤਮਸਤਕ ਵੀ ਹੁੰਦੇ ਆ ਤੇ ਨਾਲ ਮੀਡੀਆ ਨੂੰ ਜਦੋਂ ਬੋਲੇ ਉਹਨਾਂ ਨੇ ਇੱਕ ਗੱਲ ਬੜੀ ਵੱਡੀ ਕਹਿ ਦਿੱਤੀ ਜਦੋਂ ਹਾਲੇ ਖਿਲਾਰਿਆ ਪਿਆ ਹੋਇਆ। ਉਹ ਕਹਿੰਦੇ shrimoni akali dal ਦੀ 2027 ਚ ਸਰਕਾਰ ਵੀ ਹੋਣੀ ਚਾਹੀਦੀ ਹੈ, ਲੋਕਾਂ ਦੀ ਮੰਗ ਉੱਠ ਰਹੀ ਹੈ ਔਰ ਸਾਨੂੰ ਸਾਰਿਆਂ ਨੂੰ ਇਕੱਠਾ ਵੀ ਹੋਣਾ ਪੈਣਾ, ਬਲਕਿ ਸਾਨੂੰ ਹੀ ਨਹੀਂ ਬੀਜੇਪੀ ਨੂੰ ਵੀ ਨਾਲ ਰਲਾਉਣਾ ਚਾਹੀਦਾ ਸਾਨੂੰ 2027 ਤੋਂ ਪਹਿਲਾਂ ਪਹਿਲਾਂ, ਇਹ ਗੱਲ ਕਹਿ ਗਏ।
ਉਹ ਪਹਿਲਾਂ ਵੀ ਇਸ ਗੱਲ ਤੇ ਰਹੇ ਨੇ ਕਿ ਬੀਜੇਪੀ ਨੂੰ ਨਾ ਛੱਡੋ। ਉਹ ਤੇ ਕਿਸਾਨੀ ਅੰਦੋਲਨ ਨਾ ਹੁੰਦਾ ਤੇ ਅਕਾਲੀ ਦਲ ਨੇ ਕਿੱਥੇ ਬੀਜੇਪੀ ਦੇ ਨਾਲ ਸਮਝੌਤਾ ਤੋੜਨਾ ਸੀ। ਔਰ ਬੀਜੇਪੀ ਨੂੰ ਵੀ ਸਮਝ ਹੈਗੀ ਆ ਕਿ ਸਾਡਾ ਦੋਨਾਂ ਦੇ ਗੱਠਜੋੜ ਤੋਂ ਬਗੈਰ ਗੁਜ਼ਾਰਾ ਨਹੀਂ ਹੋਣਾ। ਪਰ ਜਿਸ ਡਾਇਰੈਕਸ਼ਨ ਦੇ ਨੂੰ ਅਕਾਲੀ ਦਲ ਪੰਥਕ ਮੁੱਦਿਆਂ ਦੀ ਗੱਲ ਕਰ ਰਹੇ ਆ, ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ, ਉਹ ਬੀਜੇਪੀ ਨੂੰ ਵਾਰਾ ਨਹੀਂ ਖਾਂਦੀਆਂ ਹੈਗੀਆਂ। ਹੁਣ ਠੀਕ ਹੈ ਕਿ sikander singh maluka ਹੋਣਾ ਦਾ ਇੱਕ ਨਿੱਜੀ ਹੋ ਸਕਦਾ, ਉਹਦੇ ਨਾਂ ਹੁਣ ਪਤਾ ਨਹੀਂ ਨਾ ਸੁਧਾਰ ਵਾਲਿਆਂ ਵਾਲਾ ਨਾ ਵਿਗਾੜ ਵਾਲੇ ਪਾਸਿਆਂ ਵਾਲਾ, ਉਹਨਾਂ ਦੀ ਇੱਕ ਆਪਣੀ ਡਾਇਰੈਕਸ਼ਨ ਆ, ਕਿਉਂਕਿ ਉਹਨਾਂ ਦੀ ਨੂੰਹ ਤੇ ਮੁੰਡਾ ਉਹ ਬੀਜੇਪੀ ਦੇ ਨੇ, ਬੀਜੇਪੀ ਵੱਲੋਂ ਚੋਣ ਲੜੀ ਹੈਗੀ ਆ। ਉਹ ਤੇ ਬਹੁਤ ਹੀ ਧਰਮ ਸੰਕਟ ਦੇ ਵਿੱਚ ਫਸ ਗਏ, ਉਹ ਤੇ ਚੋਣਾਂ ਵੇਲੇ ਦਿਨ ਤੇ ਬਾਹਰ ਹੀ ਚਲ ਗਏ ਸੀ ਵੀ ਨਾ ਕਿਹੜੇ ਪਾਸੇ ਜਾਣਾ, ਨੂੰਹ ਪੁੱਤ ਵਾਲੇ ਪਾਸੇ ਜਾਣਾ ਜਾਂ ਫਿਰ ਮਾਂ ਪਾਰਟੀ ਵਾਲੇ ਪਾਸੇ ਜਾਣਾ। ਪਰ ਅਕਾਲੀ ਦਲ ਵੀ ਮਹਿਸੂਸ ਕਰਦਾ ਹੈਗਾ, ਪਰ ਪੰਜਾਬ ਦੇ ਵਿੱਚ ਬੀਜੇਪੀ ਨੂੰ ਲੋਕੀ ਲਾਈਕ ਨਹੀਂ ਕਰਦੇ ਹੈਗੇ। ਹੁਣ ਬੀਜੇਪੀ ਨੂੰ ਵੀ ਪਤਾ ਕਿ ਅਸੀਂ 19 ਸੀਟਾਂ 23 ਸੀਟਾਂ ਵਾਲੀ ਪਾਰਟੀ ਆ, ਸਾਡੇ 'ਚ ਵੀ ਇੰਨੀ ਹਿੰਮਤ ਜਿਗਰਾ ਨਹੀਂ ਹੈਗਾ ਕਿ ਅਸੀਂ 117 ਸੀਟਾਂ ਤੇ ਲੜੀਏ। ਆ ਕੀ ਯਾਰ ਨਗੂਣੀਆਂ ਦੀਆਂ 4 ਜਿਮਨੀ ਚੋਣਾਂ ਸੀ, ਚਾਰਾਂ 'ਚ ਇਹਨਾਂ ਨੂੰ ਆਪਣੇ ਬੰਦੇ ਨਹੀਂ ਮਿਲੇ ਹੈਗੇ। ਲੋਕ ਸਭਾ ਦੇ ਵਿੱਚ 9 ਬੰਦੇ ਬਾਹਰਲੇ ਸੀ ਤੇ ਫਿਰ 117 ਤੇ ਇਹਨਾਂ ਨੂੰ aam aadmi party ਦੀਆਂ ਜਿਹੜੀਆਂ 65 60 65 ਸੀਟਾਂ ਕੱਟੀਆਂ ਜਾਣੀਆਂ ਟਿਕਟਾਂ ਉਹਨਾਂ ਚੋਂ ਲੈਣੇ ਪੈਣਗੇ। ਕਾਂਗਰਸ ਨੇ ਜੇ ਕਿਸੇ ਨੂੰ ਨਾ ਦਿੱਤੀ ਉਹਨਾਂ ਚੋਂ ਲੈ ਲੈਣਗੇ, ਜੇ ਅਕਾਲੀ ਦਲ ਨੇ ਕਿਸੇ ਨੇ ਟਿਕਟ ਕੱਟੀ ਗਈ ਉਹਨਾਂ ਚੋਂ ਲੈ ਲੈਣਗੇ। ਇਹਨਾਂ ਕੋਲ ਤਾਂ ਬੰਦੇ ਨਹੀਂ ਪੂਰੇ ਹੈਗੇ, ਇਹਨਾਂ ਕੋਲ ਤਾਂ ਹੁਣ ਤੱਕ 9 ਗਏ ਨੇ, ਹੁਣ 9 ਗਏ ਇਕੱਠੇ ਕਰਨ ਤੇ ਲੱਗੀ ਹੋਈ ਹੈ ਬੀਜੇਪੀ। ਪਰ ਇਹਨਾਂ ਨੂੰ ਇਹ ਲੱਗਦਾ ਅਕਾਲੀ ਦਲ ਨੂੰ ਵੀ ਬੀਜੇਪੀ ਨੂੰ ਵੀ ਜੇ ਸਾਡਾ ਸਮਝੌਤਾ ਹੋ ਜੇ, ਉਹੀ ਜਿਹੜੀਆਂ ਪਹਿਲਾਂ ਲੜਦੇ ਰਹੇ ਨੇ 94 ਤੇ 23 ਦਾ, ਹੋ ਸਕਦਾ ਬੀਜੇਪੀ ਕਹੇ ਵੀ ਸਾਡਾ ਵੋਟ ਪਰਸੈਂਟ ਹੈ ਕਿ ਸਾਡੇ 23 ਦੇ ਨਾਲ ਢਿੱਡ ਨਹੀਂ ਭਰਨਾ ਗਾ, ਅਸੀਂ 50-50 ਤੇ ਲੜੀਏ। ਹੁਣ ਅਕਾਲੀ ਦਲ ਤੇ ਆ ਵੀ 50-50 ਦਿੰਦੇ ਕਿ ਨਹੀਂ ਦਿੰਦੇ ਹੈਗੇ ਬਰਾਬਰ ਦੀਆਂ ਸੀਟਾਂ। ਪਰ ਬੀਜੇਪੀ ਵੱਲੋਂ ਵੀ ਬਹੁਤ ਸਾਰੇ ਕਹਿ ਚੁੱਕੇ, ਮੇਰੇ ਲੱਗਦੇ ਸਰਜੀਤ ਕੁਮਾਰ ਜਿਆਣੀ ਵੀ ਕਈ ਦਫਾ ਕਹਿ ਚੁੱਕੇ ਆ। ਜਿਸ ਸਥਿਤੀ 'ਚ ਇਹਨਾਂ
ਇੱਥੋਂ ਤੱਕ ਕਿ ਖੁਦ ਮੌਜੂਦਾ ਪ੍ਰਧਾਨ ਫਿਕਰ ਕਰਦੇ ਆ ਅਕਾਲੀ ਦਲ ਦੀ।
ਬਿਲਕੁਲ ਅਕਾਲੀ ਦਲ ਦਾ ਫਿਕਰ ਲਾ ਲਓ ਜਾਂ ਪੰਜਾਬ ਦਾ ਫਿਕਰ ਲਾ ਲਓ ਨਾ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਸਾਡਾ ਅੱਧੀਆਂ ਅੱਧੀਆਂ ਤੇ ਵੀ ਆ ਜਾਓ, ਅੱਧੀਆਂ ਤੇ ਵੀ ਨਾ ਪੌਣੀਆਂ ਤੇ ਆ ਜਾਓ, ਵੀ ਇੱਕ ਪਾਸੇ ਉਹ 75 ਉਹ ਲੜਦੇ, ਬਾਕੀ ਅਸੀਂ ਰਹਿੰਦੀਆਂ ਖੁੰਦੀਆਂ ਅਸੀਂ ਲੜਦੀਆਂ ਨਾ, ਵੀ 32 ਕੁ ਸੀਟਾਂ ਇੰਨੀਆਂ ਕਿਤੇ ਅਸੀਂ ਲੜਦੀਆਂ ਹੈਗੀਆਂ। ਇਹ ਹੁਣ ਦੇ ਦੇ ਕੇ ਗੱਲ ਸ਼ਾਇਦ ਤੋਰਨ ਦੀ ਕੋਸ਼ਿਸ਼ ਕੀਤੀ ਹੋਵੇ।
ਹੋ ਸਕਦਾ ਕਿ sikander singh maluka ਹੋਣੀਂ ਵੀ ਸਿਆਸੀ ਸਿਕੰਦਰ ਨੇ ਵੀ ਇੱਕ ਵਾਰ ਦਾਣਾ ਜਿਹਾ ਪਾ ਕੇ ਦੇਖੋ ਕੀ ਨਿਕਲਦਾ, ਕਰੰਟ ਕੀ ਨਿਕਲਦਾ ਹੈਗਾ, ਕੌਣ ਇਹਦਾ ਖੰਡਨ ਕਰਦਾ, ਕੌਣ ਇਹਦਾ ਪ੍ਰੋੜਤਾ ਕਰਦਾ। ਕੀ ਪਤਾ ਕਿ ਮਲੂਕਾ ਸਾਹਿਬ ਦੀ ਸਟੇਟਮੈਂਟ ਤੋਂ ਕੋਈ ਬੀਜੇਪੀ ਵਾਲਾ ਵੀ ਕਹਿ ਦੇ। ਸਮਝੌਤੇ ਦੀਆਂ ਗੱਲਾਂ ਤੇ ਹੋ ਹੀ ਰਹੀਆਂ ਹੈਗੀਆਂ, ਪਰ ਸਵਾਲ ਇੱਕ ਹੋਰ ਕਿ ਅਕਾਲੀ ਦਲ ਫਿਰ ਉਸ ਸਥਿਤੀ ਦੇ ਵਿੱਚ ਆ, ਬਹੁਤ ਡਾਵਾਂਡੋਲ ਆ ਸਥਿਤੀ, ਕਿ ਜੇ ਸਮਝੌਤਾ ਹੋ ਗਿਆ ਇਹਨਾਂ ਦੇ ਵਿੱਚ 27 ਦੀਆਂ ਚੋਣਾਂ ਦੇ ਮੱਦੇਨਜ਼ਰ, ਜਿਹੜੇ ਬਿੱਟੂ ਸਾਹਿਬ ਵੀ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਰਹੇ ਨੇ ਜਾਂ ਅਕਾਲੀ ਦਲ ਵਾਲੇ ਸੁਪਨੇ ਲੈ ਰਹੇ ਹੋਣੇ ਵੀ ਜੇ ਸਾਡਾ ਗੱਠਜੋੜ ਹੋ ਜਾਂਦਾ ਵਾ ਤੇ ਫਿਰ ਕਿੰਨਾ ਫਾਇਦਾ ਹੁੰਦਾ। ਪੰਜਾਬ ਦੇ ਵਿੱਚ ਤੇ ਇੱਕ ਐਵੇਂ ਇਹਨਾਂ ਨੇ ਸ਼ੋਸ਼ਾ ਜਿਹਾ ਛੱਡਿਆ ਕਿ ਹਿੰਦੂ ਸਿੱਖ ਏਕਤਾ ਕਰਕੇ ਅਕਾਲੀ ਦਲ ਆ, ਉਹਦਾ ਵੀ ਬੀਜੇਪੀ ਦੀ ਖੇਡ ਹੈ ਕਿ ਆਪਣੇ ਆਪ ਨੂੰ ਸਭ ਤੋਂ ਵੱਡਾ ਰਾਸ਼ਟਰਵਾਦੀ ਸਮਝ ਰੱਖਦੇ ਨੇ। ਪੰਜਾਬ 'ਚ ਹਿੰਦੂ ਸਿੱਖ ਏਕਤਾ ਕਦੇ ਕਦੇ ਵੀ ਖਤਰੇ ਦੇ ਵਿੱਚ ਹੈ। ਪੰਜਾਬ ਨੂੰ ਛੱਡ ਕੇ ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਹਿੰਦੂ ਮੁਸਲਮਾਨ ਏਕਤਾ ਖਤਰੇ 'ਚ ਹੈ, ਹਿੰਦੂ ਸਿੱਖ ਏਕਤਾ ਖਤਰੇ 'ਚ ਹੈ। ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਖਤਰੇ 'ਚ ਨਹੀਂ ਹੈ। 1947 ਤੋਂ ਲੈ ਕੇ ਹੁਣ ਤੱਕ ਪੂਰੇ ਇੰਡੀਆ ਦੇ ਵਿੱਚ 30,000 ਤੋਂ ਵੱਧ ਦੰਗੇ ਆ ਔਨ ਰਿਕਾਰਡ ਹੋਏ ਨੇ। ਪੰਜਾਬ ਦੇ ਵਿੱਚ ਤੇ ਅੱਤਵਾਦ ਵੇਲੇ ਵੀ ਨਹੀਂ ਹੋਏ ਨੇ, ਪੰਜਾਬ ਦੇ ਵਿੱਚ ਕਦੇ ਵੀ ਨਹੀਂ ਆਏਗਾ। ਇਹ ਤਾਂ ਐਵੇਂ ਇੱਕ ਬੀਜੇਪੀ ਨੇ ਤੇ ਅਕਾਲੀ ਦਲ ਨਾਲ ਸਮਝੌਤਾ ਫਰਜ਼ੀ ਕਹਿ ਲਓ, ਸੰਵਿਧਾਨ ਨਹੀਂ ਹੁੰਦੇ ਨਾ ਕਿ ਤੂੰ ਮੇਰੀ ਭੁੱਖ ਢਿੱਡ ਭਰ ਮੈਂ ਤੇਰਾ ਢਿੱਡ ਭਰਦਾ, ਉਹ ਵਾਲਾ ਸਮਝੌਤਾ ਸੀ। ਨੌ ਮਾਸ ਦਾ ਭੈਣ ਭਰਾਵਾਂ ਭਰਾਵਾਂ ਛੋਟਾ ਭਰਾਵਾ ਡਰਾਮੇ ਜਿਹੇ ਹੈਗੇ ਸੀ, ਇੱਕ ਦੂਜੇ ਨੂੰ ਲੋੜ ਸੀ। ਹੁਣ ਦੇ ਦੇ ਕਿ ਬੀਜੇਪੀ ਇਹ ਗੱਲ ਜਿਹੜੀ sikander singh maluka ਦੀ ਗੱਲ ਅੱਗੇ ਤੋਰਦੇ ਕਿ ਨਹੀਂ ਤੋਰਦੇ ਹੈਗੇ, ਪਰ ਇਹਨਾਂ ਦੋਨਾਂ ਲੱਗਦਾ ਕਿ ਜੇ ਅਸੀਂ ਅੱਡ ਅੱਡ ਲੜਾਂਗੇ ਤੇ ਸਾਡੀ ਦਾਲ ਨਹੀਂ ਗਲਣੀ, ਜੇ ਇਕੱਠੇ ਲੜਾਂਗੇ ਤੇ ਕੁਝ ਨਾ ਕੁਝ ਸਾਨੂੰ ਫਾਇਦਾ ਹੋ ਜਾਊਗਾ, ਕਿਉਂਕਿ ਦੋਨਾਂ ਦੀ ਹੀ ਸਥਿਤੀ ਮਾੜੀ ਆ। ਇਹਨਾਂ ਦੇ ਉਹ ਹੈਗਾ ਕਿ ਭੁੱਖੇ ਨੂੰ ਭੁੱਖਾ ਟੱਕਰਿਆ ਤੇ ਦੋਨੇ ਗਸ਼ ਖਾ ਕੇ ਡਿੱਗ ਪਏ। ਇਸ ਟਾਈਮ ਬੀਜੇਪੀ ਤੇ ਅਕਾਲੀ ਦਲ ਦੇ ਉਹ ਹਾਲਾਤ ਨੇ। ਪਰ ਜੇ ਸਮਝੌਤਾ ਹੁੰਦਾ ਬੀਜੇਪੀ ਨੂੰ ਫਾਇਦਾ ਹੋ ਸਕਦਾ, ਅਕਾਲੀ ਦਲ ਦਾ ਫਿਰ ਨੁਕਸਾਨ ਹੋਵੇਗਾ।